ਅੱਜ ਗੁਰੂ ਅੰਗਦ ਦੇਵ ਕਲੋਨੀ ਦੇ ਵਿੱਚ ਦਹਿਸ਼ਤ ਦਾ ਮਾਹੌਲ ਹੈ। ਸੋ ਤੁਸੀਂ ਦੇਖ ਪਾ ਰਹੇ ਹੋ ਪੂਰੀ ਗਲੀ ਜਿਹੜੀ ਹੈ, ਇਹ ਸੀਐਮ ਸਕੂਲ ਦਾ ਛੋਟਾ ਗੇਟ ਹੈ, ਜਿਹੜਾ ਨਵਾਂ ਸੀਐਮ ਸਕੂਲ ਹੈ, ਤੇ ਉਰੇ ਦਹਿਸ਼ਤ ਦਾ ਮਾਹੌਲ ਤੁਹਾਨੂੰ ਦਿਖਾਵਾਂਗੇ। ਅੰਦਰ ਦਿਖਾਣਾ ਮੈਂ ਕਿ ਕਿਸ ਤਰ੍ਹਾਂ ਚੋਰਾਂ ਨੇ ਜਿਹੜਾ ਹੈ ਚੋਰੀ ਨੂੰ ਅੰਜਾਮ ਦਿੱਤਾ। ਪੂਰੀ ਫੈਮਿਲੀ ਜਿਹੜੀ ਹੈ ਉਰੇ ਇਸ ਟਾਈਮ ਮੌਜੂਦ ਹੈ ਤੇ ਤੁਹਾਨੂੰ ਲਗਾਤਾਰ ਤਸਵੀਰਾਂ ਦੇ ਵਿੱਚ ਦਿਖਾਇਆ ਜਾ ਰਿਹਾ ਹੈ ਕਿ ਰਾਜਪੁਰਾ ਸ਼ਹਿਰ ਦਾ ਇਸ ਟਾਈਮ ਕੀ ਹਾਲ ਹੈ।
ਉਸ ਤੋਂ ਬਾਅਦ ਥੋੜ੍ਹਾ ਜਿਹਾ ਇਹਨਾਂ ਦਾ ਸਮਾਨ ਜਿਹੜਾ ਖਿਲਰਿਆ ਪਿਆ, ਪੈਸੇ ਸੀ ਇਹਨਾਂ ਦੀ ਮਿਸਿਸ ਦੇ ਸੀ, ਇਹਨਾਂ ਦੇ ਬੱਚੇ ਦੇ ਸੀ ਗੋਲਕ 'ਚ, ਥੋੜ੍ਹਾ ਜਿਹਾ ਕਹਿੰਦੇ ਵੀ ਸੋਨੇ ਚਾਂਦੀ ਦੇ ਹੋਰ ਗਹਿਣੇ ਸੀ ਜੇਵਰਾਤ, ਉਹ ਵੀ ਲੈ ਗਏ ਨੇ।
ਹਾਂਜੀ ਹਾਂਜੀ।
ਅਸੀਂ ਤਾਂ ਜਲਦੀ ਦੋਸ਼ੀਆਂ ਨੂੰ ਟਰੇਸ ਕਰਕੇ ਗ੍ਰਿਫਤਾਰ ਕਰਕੇ ਕਾਨੂੰਨੀ ਕਾਰਵਾਈ ਕਰਾਂਗੇ।
ਸੋ ਤੁਸੀਂ ਦੇਖ ਪਾ ਰਹੇ ਹੋ ਕਿ ਪੁਲਿਸ ਪ੍ਰਸ਼ਾਸਨ ਜਿਹੜਾ ਹੈ ਆਸ਼ਵਾਸਨ ਦੇ ਰਹੇ ਹੈ ਕਿ ਜਲਦੀ ਜਿਹੜੇ ਚੋਰ ਹੋਣਗੇ ਪੁਲਿਸ ਦੀ ਗਿਰਫਤ ਦੇ ਵਿੱਚ, ਲੇਕਿਨ ਹਜੇ ਤੱਕ ਪੁਲਿਸ ਦੇ ਹੱਥ ਕੁਝ ਨਹੀਂ ਹੈ। ਸਿਰਫ ਪਟੇਲ ਸਕੂਲ ਦੇ ਵਿੱਚ ਏਸੀ ਚੋਰਾਂ ਨੂੰ ਫੜ ਕੇ ਪੁਲਿਸ ਨੇ ਇੱਕ ਆਪਣੀ ਪਿੱਠ ਥਪਥਪਾਈ ਹੈ ਕਿ ਅਸੀਂ ਬਹੁਤ ਵੱਡਾ ਜਿਹੜਾ ਹੈ ਇੱਕ ਕੰਮ ਕਰ ਚੁੱਕੇ ਹਾਂ। ਤੇ ਤੁਸੀਂ ਦੇਖ ਸਕਦੇ ਹੋ ਕਿ ਲੋਕ ਜਿਹੜੇ ਹੈ ਮੋਬਾਈਲ ਚੋਰਾਂ ਨੂੰ ਵੀ ਫੜ ਕੇ ਦਿੰਦੇ ਆ, ਲੇਕਿਨ ਪੁਲਿਸ ਪ੍ਰਸ਼ਾਸਨ ਇਹ ਕਹਿ ਕੇ ਉਹਨਾਂ ਨੂੰ ਛੱਡ ਦਿੰਦੇ ਆ, ਜੋ ਸਾਡੇ ਸੂਤਰ ਦੱਸ ਰਹੇ ਕਿ ਇਹ ਮੈਂਟਲੀ ਅਪਸੈਟ ਸੀਗਾ।
ਜਾ ਕੇ ਜੀ।
ਇਹ ਅੱਗੇ ਤੇ ਚੌੜਾ ਹੋ ਰਿਹਾ ਫਿਰ।
ਸੋ ਰਾਤ ਗਿਆਰਾਂ ਵਜੇ ਦੀ ਵੀਡੀਓ ਤੁਹਾਨੂੰ ਲਗਾਤਾਰ ਤੁਸੀਂ ਅ, ਦੇਖ ਰਹੇ ਹੋ ਤੇ ਸ਼ੇਅਰ ਕਰ ਰਹੇ ਹੋ ਕਿ ਰਾਤ ਗਿਆਰਾਂ ਵਜੇ ਕਿਵੇਂ ਫੋਕਲ ਪੁਆਇੰਟ ਚੌਂਕੀ ਦੇ ਵਿੱਚ ਚੋਰਾਂ ਨੂੰ ਲੈ ਕੇ ਹੰਗਾਮਾ ਹੋਇਆ। ਸੋ ਅ, ਨਾਲ ਹੀ ਅੱਜ ਛੱਬੀ ਜਨਵਰੀ ਦਾ ਜਿਹੜਾ ਦਿਨ ਹੈਗਾ, ਉਹ ਲੋਕਾਂ ਨੂੰ ਛੁੱਟੀ ਹੁੰਦੀ ਹੈ ਤੇ ਲੋਕ ਜਿਹੜੇ ਹੈ ਉਹ ਅੱਜ ਦੇ ਦਿਨ ਇੰਜੋਏ ਕਰਦੇ ਆ, ਲੇਕਿਨ ਅੱਜ ਗੁਰੂ ਅੰਗਦ ਦੇਵ ਕਲੋਨੀ ਦੇ ਵਿੱਚ ਦਹਿਸ਼ਤ ਦਾ ਮਾਹੌਲ ਹੈ। ਸੋ ਤੁਸੀਂ ਦੇਖ ਪਾ ਰਹੇ ਹੋ ਪੂਰੀ ਗਲੀ ਜਿਹੜੀ ਹੈ, ਇਹ ਸੀਐਮ ਸਕੂਲ ਦਾ ਛੋਟਾ ਗੇਟ ਹੈ, ਜਿਹੜਾ ਨਵਾਂ ਸੀਐਮ ਸਕੂਲ ਹੈ, ਤੇ ਉਰੇ ਦਹਿਸ਼ਤ ਦਾ ਮਾਹੌਲ ਤੁਹਾਨੂੰ ਦਿਖਾਵਾਂਗੇ। ਸਾਰੀ ਘਟਨਾ ਅ, ਤੁਸੀਂ ਸਾਡੇ ਨਾਲ ਬਣੇ ਰਹੋ, ਸਾਰੀ ਘਟਨਾ ਤੁਹਾਨੂੰ ਦਿਖਾਵਾਂਗੇ। ਤੁਸੀਂ ਦੇਖੋ, ਜਿੱਥੇ ਤੱਕ ਤੁਹਾਡੀ ਨਿਗਾਹ ਜਾ ਰਹੀ ਹੈ, ਸਾਰੇ ਮਹੱਲਾ ਨਿਵਾਸੀ ਜਿਹੜੇ ਹੈ ਬਾਹਰ ਖੜੇ ਹੈ, ਕਿਉਂਕਿ ਉਰੇ ਦਹਿਸ਼ਤ ਦਾ ਮਾਹੌਲ ਹੈ। ਉਰੇ ਚੋਰੀ ਹੋਈ ਹੈ, ਲੱਖਾਂ ਰੁਪਏ ਦਾ ਸੋਨਾ ਤੇ ਲੱਖਾਂ ਰੁਪਇਆ ਕੈਸ਼ ਜਿਹੜਾ ਹੈ, ਚੋਰ ਜਿਹੜੇ ਹੈ ਉਹ ਸਰੇਆਮ ਦਰਵਾਜ਼ਾ ਤੋੜਦੇ ਹੋਏ ਤੁਹਾਨੂੰ ਸੀਸੀਟੀਵੀ ਕੈਮਰੇ ਦੇ ਵਿੱਚ ਨਜ਼ਰ ਆ ਰਹੇ ਹੋਣੇ। ਉਹਨਾਂ ਨੂੰ ਕਿਸੇ ਦਾ ਡਰ ਨਹੀਂ ਹੈ। ਪੁਲਿਸ ਪ੍ਰਸ਼ਾਸਨ ਜਿਹੜਾ ਹੈ ਸੁੱਤਾ ਪਿਆ ਹੈ ਸ਼ਹਿਰ ਰਾਜਪੁਰੇ ਦਾ। ਉਹ ਸਿਰਫ ਪੱਤਰਕਾਰਾਂ ਨੂੰ ਧਮਕੀਆਂ ਦੇ ਸਕਦੇ ਹੈ ਕਿ ਖਬਰ ਨਾ ਲਾਓ, ਲੇਕਿਨ ਚੋਰਾਂ ਨੂੰ ਉਹਨਾਂ ਨੇ ਕੁਝ ਨਹੀਂ ਕਹਿਣਾ। ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਚੋਰ ਜਿਹੜੇ ਹੈ ਉਹ ਦਰਵਾਜ਼ਾ ਤੋੜਦੇ ਹੋਏ, ਗੇਟ ਤੋੜਦੇ ਹੋਏ ਸਰੇਆਮ ਘਰ ਦੇ ਅੰਦਰ ਐਂਟਰ ਹੋ ਰਹੇ ਆ ਤੇ ਕਿੰਨਾ ਵੱਡਾ ਨੁਕਸਾਨ ਹੋ ਗਿਆ। ਤੁਹਾਨੂੰ ਲਗਾਤਾਰ ਤਸਵੀਰਾਂ ਦੇ ਵਿੱਚ ਦਿਖਾ ਰਹੇ ਹਾਂ। ਲੋਕ ਸਹਿਮੇ ਪਏ ਹੈ, ਲੋਕਾਂ ਨੂੰ ਇਹ ਸਮਝ ਨਹੀਂ ਆ ਰਿਹਾ ਕਿ ਸਾਡਾ ਸ਼ਾਂਤੀਮय ਜਿਹੜਾ ਰਾਜਪੁਰਾ ਸੀਗਾ ਉਹ ਅੱਜ ਚੋਰਾਂ ਦੇ ਹੱਥ ਕਿਸ ਤਰ੍ਹਾਂ ਲੱਗ ਚੁੱਕਿਆ ਹੈ, ਚੋਰ ਕਿਸ ਤਰ੍ਹਾਂ ਅ, ਵੱਡੇ ਲੈਵਲ ਤੇ ਜਿਹੜੇ ਹੈ ਚੋਰੀਆਂ ਨੂੰ ਅੰਜਾਮ ਦੇ ਰਹੇ ਆ। ਸੋ ਤੁਹਾਨੂੰ ਇਸ ਘਰ ਦੇ ਅੰਦਰ ਦਿਖਾਣਾ ਮੈਂ ਕਿ ਕਿਸ ਤਰ੍ਹਾਂ ਚੋਰਾਂ ਨੇ ਜਿਹੜਾ ਹੈ ਚੋਰੀ ਨੂੰ ਅੰਜਾਮ ਦਿੱਤਾ। ਪੂਰੀ ਫੈਮਿਲੀ ਜਿਹੜੀ ਹੈ ਉਰੇ ਇਸ ਟਾਈਮ ਮੌਜੂਦ ਹੈ ਤੇ ਤੁਹਾਨੂੰ ਲਗਾਤਾਰ ਤਸਵੀਰਾਂ ਦੇ ਵਿੱਚ ਦਿਖਾਇਆ ਜਾ ਰਿਹਾ ਹੈ ਕਿ ਰਾਜਪੁਰਾ ਸ਼ਹਿਰ ਦਾ ਇਸ ਟਾਈਮ ਕਿਆ ਹਾਲ ਹੈ। ਅ, ਤੁਸੀਂ ਦੇਖ ਸਕਦੇ ਹੋ ਕਿ ਅ, ਅ, ਇਹ ਸਾਰਾ ਸਮਾਨ ਜਿਹੜਾ ਹੈ ਉਹ ਬਿਖਰਿਆ ਪਿਆ ਇਸ ਘਰ ਦੇ ਵਿੱਚ ਤੇ ਜੋ ਮਾਲਕਾਂ ਵੱਲੋਂ ਦੱਸਿਆ ਜਾ ਰਿਹਾ ਹੈ ਕਿ ਲੱਖਾਂ ਦਾ ਸਮਾਨ। ਤੁਸੀਂ ਦੇਖਦੇ ਹੋ ਪੁਲਿਸ ਪ੍ਰਸ਼ਾਸਨ ਵੀ ਉਰੇ ਮੌਜੂਦ ਹੈ। ਸਰ, ਕੀ ਕਹਿਣਾ ਚਾਹੋਗੇ, ਇਹ ਜਿਹੜੀ ਚੋਰੀ ਹੋਈ ਹੈ, ਤੁਸੀਂ ਆਏ ਹੋ ਮੌਕਾ ਦੇਖਣ ਵਾਸਤੇ?
ਅਜੀ ਚੋਰੀ ਦੀ ਅਜੇ ਤਫਤੀਸ਼ ਕਰ ਰਹੇ ਹਾਂ ਅਸੀਂ।
ਹਾਂਜੀ ਹਾਂਜੀ
ਦੇਖ ਰਹੇ ਹਾਂ, ਕੋਈ ਗੱਲਬਾਤ ਸਾਹਮਣੇ, ਫੁਟੇਜ ਲਈ ਹੈ, ਚੈੱਕ ਕਰ ਰਹੇ ਹਾਂ ਤੇ ਜਲਦੀ ਦੋਸ਼ੀਆਂ ਨੂੰ ਗ੍ਰਿਫਤਾਰ ਕਰਕੇ ਕਾਨੂੰਨੀ ਕਾਰਵਾਈ ਕਰਾਂਗੇ।
ਹਾਂਜੀ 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 ਅ, ਸਰ, ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਚੋਰ ਜਿਹੜੇ ਹੈ ਬੜੇ ਆਰਾਮ ਦੇ ਨਾਲ ਗੇਟ ਤੋੜ ਕੇ, ਤੁਹਾਨੂੰ ਸੀਸੀਟੀਵੀ ਵੀ ਦਿਖਾਇਆ ਮਾਲਕਾਂ ਨੇ। ਸਰ, ਕਿਸ ਤਰ੍ਹਾਂ ਪੁਲਿਸ ਪ੍ਰਸ਼ਾਸਨ ਕਿਸ ਤਰ੍ਹਾਂ ਕਾਰਵਾਈ ਕਰ ਰਿਹਾ ਤੇ ਕਿਸ ਤਰ੍ਹਾਂ ਪੀਸੀਆਰ ਦਾ ਹੈਗਾ ਤੇ ਕਿਸ ਤਰ੍ਹਾਂ ਗਸ਼ਤ ਚੱਲ ਰਹੀ ਹੈ ਸਰ?
ਦੇਖੋ, ਸਾਨੂੰ ਸੂਰਯਕਾਂਤ ਨੇ ਹੁਣੇ ਦੱਸਿਆ ਵੀ ਕਹਿੰਦਾ ਮੈਂ ਰਾਤ ਮੇਰਾ ਬੇਟਾ ਐਡਮਿਟ ਹੈ ਹਸਪੀਟਲ 'ਚ, ਸਾਰਾ ਪਰਿਵਾਰ ਗਿਆ ਸੀ, ਘਰ ਨੂੰ ਲੌਕ ਕਰਿਆ ਵਾ ਸੀ, ਦੋ ਤਿੰਨ ਬੰਦੇ ਵਿੱਚ ਆ ਗਏ ਆ।
ਹਾਂਜੀ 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 ਜੀ ਜੀ
ਤੇ ਉਸ ਤੋਂ ਬਾਅਦ ਥੋੜਾ ਜਿਹਾ ਇਹਨਾਂ ਦਾ ਸਮਾਨ ਜਿਹੜਾ ਖਿਲ ਰਿਹਾ ਪਿਆ, ਪੈਸੇ ਸੀ ਇਹਨਾਂ ਦੀ ਮਿਸਿਸ ਦੇ ਸੀ, ਇਹਨਾਂ ਦੇ ਬੱਚੇ ਦੇ ਸੀ ਗੋਲਕ 'ਚ, ਥੋੜਾ ਜਿਹਾ ਕਹਿੰਦੇ ਵੀ ਸੋਨੇ ਚਾਂਦੀ ਦੇ ਹੋਰ ਗਹਿਣੇ ਸੀ, ਜੇਵਰਾਤ, ਉਹ ਵੀ ਲੈ ਗਏ ਨੇ।
ਹੂੰ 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 ਹਾਂਜੀ ਹਾਂਜੀ
ਅਸੀਂ ਤਾਂ ਜਲਦੀ ਦੋਸ਼ੀਆਂ ਨੂੰ ਟਰੇਸ ਕਰਕੇ ਗ੍ਰਿਫਤਾਰ ਕਰਕੇ ਕਾਨੂੰਨੀ ਕਾਰਵਾਈ ਕਰਾਂਗੇ।
ਸੋ ਤੁਸੀਂ ਦੇਖ ਪਾ ਰਹੇ ਹੋ ਕਿ ਪੁਲਿਸ ਪ੍ਰਸ਼ਾਸਨ ਜਿਹੜਾ ਹੈ ਆਸ਼ਵਾਸਨ ਦੇ ਰਹੇ ਹੈ ਕਿ ਜਲਦੀ ਜਿਹੜੇ ਚੋਰ ਹੋਣਗੇ ਪੁਲਿਸ ਦੀ ਗਿਰਫਤ ਦੇ ਵਿੱਚ, ਲੇਕਿਨ ਹਜੇ ਤੱਕ ਪੁਲਿਸ ਦੇ ਹੱਥ ਕੁਝ ਨਹੀਂ ਹੈ। ਸਿਰਫ ਪਟੇਲ ਸਕੂਲ ਦੇ ਵਿੱਚ ਏਸੀ ਚੋਰਾਂ ਨੂੰ ਫੜ ਕੇ ਪੁਲਿਸ ਨੇ ਇੱਕ ਆਪਣੀ ਪਿੱਠ ਥਪਥਪਾਈ ਹੈ ਕਿ ਅਸੀਂ ਬਹੁਤ ਵੱਡਾ ਜਿਹੜਾ ਹੈ ਇੱਕ ਕੰਮ ਕਰ ਚੁੱਕੇ ਹਾਂ। ਤੇ ਤੁਸੀਂ ਦੇਖ ਸਕਦੇ ਹੋ ਕਿ ਲੋਕ ਜਿਹੜੇ ਹੈ ਮੋਬਾਈਲ ਚੋਰਾਂ ਨੂੰ ਵੀ ਫੜ ਕੇ ਦਿੰਦੇ ਆ, ਲੇਕਿਨ ਪੁਲਿਸ ਪ੍ਰਸ਼ਾਸਨ ਇਹ ਕਹਿ ਕੇ ਉਹਨਾਂ ਨੂੰ ਛੱਡ ਦਿੰਦੇ ਆ, ਜੋ ਸਾਡੇ ਸੂਤਰ ਦੱਸ ਰਹੇ ਕਿ ਇਹ ਮੈਂਟਲੀ ਅਪਸੈਟ ਸੀਗਾ। ਸੋ ਨੁਕਸਾਨ ਹੋ ਚੁੱਕਿਆ ਹੈ ਸਰ, ਬੜਾ ਅਫਸੋਸ ਹੈ। ਮੈਂ ਵੀ ਲਗਾਤਾਰ ਕਵਰ ਕਰ ਰਿਹਾ ਕ੍ਰਾਈਮ ਦੀ ਖਬਰਾਂ ਨੂੰ ਤੇ ਸ਼ਹਿਰ ਦੇ ਵਿੱਚ ਲਗਾਤਾਰ ਚੋਰੀ, ਮੈਂ ਗਿਆਰਾਂ ਵਜੇ ਵੀ ਖਬਰ ਕਵਰ ਕਰਕੇ ਆਇਆ। ਤੇ ਕਿਆ ਕਹਿਣਾ ਚਾਹੋਗੇ, ਕਿੰਨਾ ਕਿਵੇਂ ਚੋਰੀ ਹੋਈ ਹੈ, ਤੁਸੀਂ ਕੀ ਕਹਿਣਾ ਚਾਹੋਗੇ?
जैसा कि अभी आपको उन्होंने बताया एएसआई ने, हुआ क्या कि मेरा बेटा एडमिट है इधर चमार समरीता नर्सिंग होम में, बेटा मेरा पिछले तीन दिन से एडमिट है। तो कल क्या हुआ, शाम में हम लोग मिसेस के साथ चलो उधर गए, स्टे कर गए। स्टे करने के बाद क्या उसका आया, स्टे कर नाइट स्टे कर गए। जब सुबह मैं यहाँ आया हूँ कि चलो उसके लिए रोटी वोटी यहाँ से खिचड़ी बनाकर लेकर जाने का प्लान था, बट सुबह जब मैं छः साढ़े छः बजे यहाँ घर पहुँचा तो देखा हूँ कि ताले टूटे पड़े हैं, सामान सारे खिलरे पड़े हैं। जितने मेरे लगभग पंद्रह से लाख के आसपास का ज्वेलरी, सत्तर अस्सी हज़ार रुपया कैश, लैपटॉप, मोबाइल और पता नहीं अभी बहुत सारे ऐसे चीज़ें जो मैंने सब चेक नहीं किया, वो यहाँ से चोरी हो चुके हैं। ना यहाँ पे कोई पुलिस की पीसीआर वैन है रात में आने के लिए, ना कुछ भी है। कोई सर्वि मतलब प्रशासन के साइड से कोई सेफ्टी का बंदोबस्त है ही नहीं।
सर एक मेरी बात, अब मैं आपसे एक नॉर्मली बात करूंगा, आप बहुत समझदार पढ़े लिखे व्यक्ति लग रहे हैं मेरे को। आप मेरे को एक बताइए कि सोना इतना चोरी हो गया, शहर में से सोना चोरी हो रहा है, शहर में से एसी चोरी हो रहे हैं, कबाड़ी पकड़े जाते हैं, कबाड़ी खरीदते हैं, तो आपको क्या लगता है ये सोना भी जो है कोई सुनियारा या कोई ना कोई तो चोर से खरीदता होगा, तभी सोना चोरी हो रहा है?
बिल्कुल बिल्कुल खरीदता होगा, बिल्कुल खरीदता होगा, बिल्कुल सख्ती करनी चाहिए।
पुलिस को वहाँ सख्ती करनी चाहिए।
और सबसे बड़ी बात क्या है कि अभी मैं भी इतना गोल्ड रखता नहीं, लॉकर में ही मोस्ट ऑफ रखता हूँ, बट अभी हम लोग जस्ट शादी से रिटर्न आए, अभी छः सात दिन हुए हैं, तो अभी जमा मैंने नहीं करवाया था। तो सारे जो भी है आप देख सकते हो, बाकी कैसे सामान खिलरे पड़े हैं और टोटल किस तरीके से मैंने आपको वीडियो फुटेज दिया। अब घर में सेफ्टी और क्या करूँ, सीसीटीवी मैंने लगा रखा, तीन ताले उसने तोड़े हैं, तो बस।
आपको क्या लगता है उनके हाथ में हथियार दिखाई दे रहे हैं, अगर घर में कोई होता तो
मार सकता था। मैं तो ही मिसेस को बोल रहा हूँ कि चलो सामान गया है, जान तो बच गया। पंजाब में का भी हालात ऐसे, खासकर राजपुरा का हालात ऐसे चोरी का कि सामान तो गया ना, सामान फिर से रोटी तो खाना फिर खा लेंगे, गहना नहीं पहन सकते। बट अगर ये घर पे अकेले रहती, सपोज मैं तो हॉस्पिटल में रहता ही, बेटा है मेरा एडमिट, तो घर पे अकेले रहती, ऊपर से तोड़ के आ गया होता, क्या मार भी सकता, जिस हिसाब से उसके हाथों में हथियार दिख रहा, वीडियो में आप देख सकते हो।
ਸੋ ਤੁਸੀਂ ਦੇਖ ਪਾ ਰਹੇ ਹੋ ਕਿ ਕਾਫੀ ਦੁਖੀ ਹੈ ਪਰਿਵਾਰ, ਸਾਰਾ ਸੋਨਾ ਜਿਹੜਾ ਹੈ, ਕੈਸ਼ ਜਿਹੜਾ ਹੈ ਚੋਰ ਲੈ ਜਾ ਚੁੱਕਿਆ। ਆਪਾਂ ਲੇਡੀਜ਼ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ। ਅ, ਭੈਣ ਜੀ, ਬਹੁਤ ਨੁਕਸਾਨ ਹੋ ਗਿਆ ਤੁਹਾਡਾ, ਕੀ ਕਹਿਣਾ ਚਾਹੋਗੇ ਤੁਸੀਂ?
क्या कहूँ, कहने लायक कोई बात ही नहीं रहा अब।
ਹਾਂਜੀ ਹਾਂਜੀ।
वो तो अचानक से हम मैंने कभी सपने में नहीं सोचा था कि ऐसा भी होगा, है ना। तीन तीन ताले तोड़ने आसान बात है नहीं, है ना।
ਹਾਂਜੀ ਹਾਂਜੀ।
इतनी देर चोर का घर में रहना आसान बात है नहीं।
और जब इतना कुछ होता है तो इसका मतलब कि ना प्रशासन साथ है, ना पड़ोस साथ, कोई साथ नहीं है इसका मतलब है ना। तो इंसान सिर्फ अकेला है और उसकी सेफ्टी किसके किसके भरोसे रहे? सरकार के भरोसे, किसके भरोसे रहे? कुछ सेफ नहीं है। अपना जो है ना, अपना जान भी वो से वो भी सेफ नहीं है, बच्चा सेफ नहीं है। पंजाब में ये ज़्यादा का हर आए दिन सुनते ही रहते हैं, किसी न किसी से तो सुनते ही होंगे, आप भी सुनते होंगे। लेकिन ये हल्ला ऐसे ही मचता है, फिर कुछ दिन हो जाएंगे, फिर आप सब कुछ शांत हो जाएंगे, आप भी शांत हो जाएंगे, हम भी शांत हो जाएंगे।
इतनी बड़ी चोरी है ये, कैसा देखते हो आप इस चीज़ को भी? इतना सोना ले गए, इतनी कैश उठा कर ले गए, वो घर में कोई होता तो मार देते वो।
मार देते पक्का। मैं तो इसी बात से डरी हूँ, उनके हाथ में जो मैं देखी हूँ ना, पता नहीं कुछ रॉड सा लिए हुए हैं। मुझे तो ये लग रहा था कि मैं और गुड़िया ही अकेले। कल मैं रात को स्टे इसलिए कर गई कि संडे था आज, अगर मैं दोनों अकेले रहते, वॉशरूम के लिए जाते, वो पहले से खड़े रहते, है ना। लॉक तोड़ के, दो लॉक तोड़ के तीसरे में कि चलिए हम अंदर हैं।
ਸੋ ਤੁਸੀਂ ਦੇਖ ਪਾ ਰਹੇ ਹੋ ਕਿ ਕਾਫੀ ਸਹਿਮ ਦਾ ਮਾਹੌਲ ਹੈ। ਪੂਰਾ ਘਰ ਜਿਹੜਾ ਉਹਨਾਂ ਨੇ ਜਿਹੜਾ ਹੈ ਫਰੋਲ ਦਿੱਤਾ ਹੈ ਤੇ ਲੈਪਟਾਪ ਵਗੈਰਾ ਜੋ ਵੀ ਸਮਾਨ ਸੀਗਾ ਉਹ ਲੈ ਜਾ ਚੁੱਕੇ ਆ ਚੋਰ। ਇਹ ਪੂਰਾ ਘਰ ਦਾ ਤੁਹਾਨੂੰ ਦਿਖਾ ਰਹੇ ਹਾਂ ਅਸੀਂ। ਇਹ ਉੱਥੇ ਮੰਦਰ ਵਾਲੀ ਜਗ੍ਹਾ ਤੇ ਵੀ ਚੋਰਾਂ ਨੇ ਅ, ਜਿਹੜਾ ਹੱਥ ਸਾਫ਼ ਕੀਤਾ ਹੈ। ਤੁਸੀਂ ਦੇਖ ਸਕਦੇ ਹੋ ਕਿ ਇਹ ਇਹ ਉਰੇ ਲੈਪਟਾਪ ਜਿਹੜਾ ਹੈ ਪਿਆ ਸੀਗਾ, ਉਹ ਵੀ ਚੋਰ ਲੈ ਜਾ ਚੁੱਕੇ ਹੈ ਤੇ ਇਹ ਮੰਦਰ ਦੇ ਵਿੱਚ ਵੀ ਜਿਹੜਾ ਹੈ ਅਲਮਾਰੀ ਬਣੀ ਹੋਈ ਹੈ। ਤੁਸੀਂ ਦੇਖ ਸਕਦੇ ਹੋ ਕਿ ਸਾਰਾ ਅ, ਮੰਦਰ ਦੇ ਵਿੱਚ ਉਹਨਾਂ ਨੇ ਖੋਲ ਕੇ ਜਿਹੜਾ ਅ, ਪੂਰਾ ਚੈੱਕ ਕੀਤਾ। ਇਸ ਟਾਈਮ ਤੇ ਅਸੀਂ ਅ, ਗੁਰੂ ਅੰਗਦ ਦੇਵ ਕਲੋਨੀ ਦੇ ਵਿੱਚ ਮੌਜੂਦ ਸੀਗੇ ਤੇ ਆਪਾਂ ਕੋਸ਼ਿਸ਼ ਕਰਦੇ ਹਾਂ ਲੋਕਾਂ ਨਾਲ, ਇਹ ਮੈਂ ਫੁਟੇਜ ਦਿਖਾ ਦੇਣ ਤੇ ਆਪਾਂ ਲੋਕਾਂ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ। ਕਾਫੀ ਅ, ਅ, ਜਿਹੜਾ ਰਸ਼ ਤੁਸੀਂ ਦੇਖ ਸਕਦੇ ਹੋ ਕਿ ਘਰ ਦੇ ਬਾਹਰ ਅ, ਲੱਗਿਆ ਹੋਇਆ ਤੇ ਆਪਾਂ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਿ ਕਾਫੀ ਦਹਿਸ਼ਤ ਦਾ ਮਾਹੌਲ ਜਿਹੜਾ ਹੈਗਾ ਅ, ਤੇ ਪੁਲਿਸ ਪ੍ਰਸ਼ਾਸਨ ਕਹਿੰਦਾ ਕਿ ਅ, ਜਿਹੜਾ ਹੈਗਾ ਖਬਰਾਂ ਤੋਂ ਥੋੜੀ ਜਿਹੀ ਪਰਹੇਜ਼ ਕਰੋ ਤਾਂ ਕਿ ਅਸੀਂ ਚੋਰਾਂ ਨੂੰ ਫੜ ਸਕੀਏ। ਕਦ ਚੋਰ ਫੜੇ ਜਾਣਗੇ? ਕੀ ਕਹਿਣਾ ਚਾਹੋਗੇ ਜੀ? ਦਹਿਸ਼ਤ ਦਾ ਮਾਹੌਲ ਹੈ ਗੁਰੂ ਅੰਗਦ ਦੇਵ ਕਲੋਨੀ ਦੇ ਵਿੱਚ।
ਸਾਡੀ ਤਾਂ ਦੇਖੋ ਜੀ, ਪ੍ਰਸ਼ਾਸਨ ਤੋਂ ਹੱਥ ਜੋੜ ਕੇ ਬੇਨਤੀ ਹੈ ਵੀ ਜੋ ਵੀ ਸਾਡੇ ਅੱਜ ਪੰਚਾਇਤ 'ਚ ਕਲੋਨੀ 'ਚ ਨੁਕਸਾਨ ਹੋਇਆ ਵੀ ਬਹੁਤ ਗਲਤ ਹੋਇਆ ਵੀ ਮਤਲਬ ਕਿ ਯਾਨੀ ਕਿ ਬੰਦਾ ਆਪਣਾ ਘਰ ਛੱਡ ਕੇ ਦੋ ਘੰਟਿਆਂ ਵਾਸਤੇ ਆਪਣੇ ਬੱਚਿਆਂ ਨੂੰ ਦਵਾਈ ਦਵਾਉਣ ਵਾਸਤੇ ਜਾਂ ਕਿੱਥੇ ਰਿਸ਼ਤੇਦਾਰੀ ਨੂੰ ਜਾ ਸਕਦਾ, ਵੀ ਇੰਨਾ ਡਰ ਦਾ ਮਾਹੌਲ ਬਣਿਆ ਪਿਆ ਰਾਜਪੁਰੇ ਦੇ ਅੰਦਰ। ਵੀ ਇਸ ਘਰ ਦਾ ਮਤਲਬ ਕਿ ਉਹਨਾਂ ਨੇ ਸਾਰੇ ਗਹਿਣੇ, ਗੁੱਲਕ ਬੱਚੇ ਦੀ, ਲੈਪਟਾਪ, ਮੋਬਾਈਲ ਤੱਕ ਕੁਛ ਨਹੀਂ ਛੱਡਿਆ ਔਰ ਤਿੰਨ ਤਿੰਨ ਤਾਲੇ ਤੋੜ ਕੇ ਲੈ ਗਏ ਆ। ਬੇਖੌਫ ਹੋ ਕੇ ਅੰਦਰ ਆਏ ਆ ਤਾਂ ਉਹਨਾਂ ਨੇ ਕ- ਤਾਲੇ ਤੋੜੇ ਆ ਔਰ ਥੈਲੇ ਭਰ ਕੇ ਲੈ ਗਏ ਔਰ ਤੋਂ।
ਸੋ ਸੋ ਤੁਸੀਂ ਦੇਖ ਪਾ ਰਹੇ ਹੋ, ਮੈਂ ਤੁਹਾਨੂੰ ਘਰ ਦੀ ਸੇਫਟੀ ਦਿਖਾਵਾਂ ਪਹਿਲਾਂ। ਲੋਕੀ ਆਪਣੇ ਘਰਾਂ ਦੇ ਵਿੱਚ ਸੇਫਟੀ ਕਰਕੇ ਜਿਹੜਾ ਹੈ, ਦੇਖੋ ਸੀਸੀਟੀਵੀ ਕੈਮਰੇ ਲੱਗੇ ਹੋਏ ਆ ਤੇ ਪੂਰੀ ਗ੍ਰਿਲ ਜਿਹੜੀ ਹੈ, ਦੋਨੋਂ ਪਾਸੇ ਸੀਸੀਟੀਵੀ ਕੈਮਰੇ, ਅੰਦਰ ਕੈਮਰੇ, ਪੂਰੀ ਗ੍ਰਿਲ ਦੇ ਨਾਲ ਜਿਹੜਾ ਹੈਗਾ ਅੰਦਰ ਤੁਸੀਂ ਦੇਖ ਸਕਦੇ ਹੋ ਕਿ ਕਿਸੇ ਦਾ ਹੱਥ ਵੀ ਨਹੀਂ ਜਾ ਸਕਦਾ। ਮੈਂ ਤੁਹਾਨੂੰ ਦਿਖਾ ਰਿਹਾ, ਲੇਕਿਨ ਇਹ ਸੇਫਟੀ ਕਾਦੀ ਹੈ? ਇਹ ਸੇਫਟੀ ਕਿਸ ਚੀਜ਼ ਦੀ ਹੈ ਜਦ ਪੁਲਿਸ ਪ੍ਰਸ਼ਾਸਨ ਸੁੱਤਾ ਸ਼ਹਿਰ ਦਾ ਤੇ ਕੋਈ ਕਾਰਵਾਈ ਨਾ ਹੋਵੇ ਤਾਂ ਵਾਕਈ ਹੀ ਫਰਕ ਪੈਂਦਾ ਹੈ? ਕਿਉਂ ਨਹੀਂ ਪੈਂਦਾ ਫਰਕ? ਤੇ ਸ਼ਹਿਰ ਨਿਵਾਸੀ ਇਸ ਟਾਈਮ ਅ, ਸਦਮੇ ਦੇ ਵਿੱਚ ਹੈ। ਇਸ ਇਸ ਟਾਈਮ ਸੋਚ ਰਹੇ ਹਾਂ ਕਿ ਅ, ਸ਼- ਅ, ਕਿ ਅਸੀਂ ਸ਼ਹਿਰ ਵਿੱਚ ਰਹੀਏ ਜਾਂ ਸ਼ਹਿਰ ਛੋੜ ਕੇ ਚਲੇ ਜਾਈਏ, ਕਿਉਂਕਿ ਇਹ ਜੋ ਪਰਿਵਾਰ ਹੈ ਇਹ ਬਾਹਰੋਂ ਹੀ ਜਿਹੜਾ ਹੈ ਉਰੇ ਆ ਕੇ ਰਾਜਪੁਰੇ ਦੇ ਵਿੱਚ ਵਸਿਆ ਸੀ ਤੇ ਇਹਨਾਂ ਨੂੰ ਹੁਣ ਰਾਜਪੁਰਾ ਪ੍ਰਸ਼ਾਸਨ ਤੋਂ ਜਿਹੜਾ ਹੈ ਵਿਸ਼ਵਾਸ ਉੱਠ ਚੁੱਕਿਆ ਹੈ, ਆਪਣਾ ਨੁਕਸਾਨ ਕਰਾ ਚੁੱਕੇ ਹੈ, ਲੱਖਾਂ ਰੁਪਏ ਦਾ ਨੁਕਸਾਨ ਹੋ ਚੁੱਕਿਆ। ਹੁਣ ਦੇਖਣਾ ਇਹ ਹੋਵੇਗਾ ਕਿ ਪੁਲਿਸ ਪ੍ਰਸ਼ਾਸਨ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਚੀਜ਼ ਦਾ ਲੋਕਾਂ ਨੂੰ ਕਿਆ ਜਵਾਬ ਦਿੰਦਾ ਹੈ, ਕਿ ਚੋਰ ਫੜੇ ਜਾਣਗੇ ਜਾਂ ਅਸੀਂ ਸਿਰਫ ਕਾਰਵਾਈ ਕਰਦੇ ਰਵਾਂਗੇ। ਕੈਮਰਾਮੈਨ ਮੋਹਿਤ ਦੇ ਨਾਲ Sandeep Chaudhary, News89 Punjab.
News eighty-nine Punjab, ਹਰ ਖਬਰ ਜਿਸ ਦਾ ਹੋਵੇ ਅਸਰ।